ਮਿੱਤਲ ਸਾਹਿਬ ਨੇ ਆਪਣੇ ਮਾਤਾ ਦੀ ਯਾਦ ਵਿੱਚ ਏਮਜ਼ ਵਿੱਚ ਇੱਕ ਮਰੀਜ਼ਾਂ ਦੇ ਪਰਿਵਾਰਾਂ ਨੂੰ ਦੇ ਰਹਿਣ ਵਾਸਤੇ ਇੱਕ ਬਹੁਤ ਵਧੀਆ ਸਰਾਂ ਬਣਾਈ ਹੈ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹਣਾ, ਬੜਾ ਪੁੰਨ ਦਾ ਕੰਮ ਕੀਤਾ ਹੈ ਤੇ ਜਿਵੇਂ ਇਹਨਾਂ ਨੇ ਸੇਵਾ ਕੀਤੀ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਜਿਹਦੇ ਕੋਲੇ ਚੰਗੇ ਸਾਧਨ ਹੈ, ਕਿ ਇਹ ਜਿਹੀਆਂ ਸੇਵਾ ਦੇ ਕੰਮ ਕਰਨ, ਤਾਂ ਹੀ ਆਪਣਾ ਪੰਜਾਬ ਅੱਗੇ
ਸਰ, ਬਾਰਾਂ ਸੌ ਪੈਂਤੀ ਜਿਹੜੇ ਨਾਮੀਨੇਸ਼ਨ ਜਿਹੜੇ ਰੱਦ ਕੀਤੇ ਆ ਜੀ ਸਰਕਾਰ।
ਤੁਸੀਂ ਹੈਰਾਨ ਰਹਿ ਜਾਓਗੇ, ਤਰਨਤਾਰਨ ਜ਼ਿਲ੍ਹੇ 'ਚ ਸ- ਆਪ ਦੇ ਬਗੈਰ ਸਾਰਿਆਂ ਦੇ ਰੱਦ ਜ਼ਿਲ੍ਹੇ 'ਚ ਹੀ, ਉਵੇਂ ਹੀ ਗੁਰਦਾਸਪੁਰ 'ਚ ਰੱਦ ਸਾਰੇ, ਕਿ ਕਈ ਜ਼ਿਲ੍ਹਿਆਂ ਤੋਂ ਉਹਨਾਂ ਨੇ ਸਾਫ਼ ਹੀ ਕਰਤਾ, ਕਹਿੰਦੇ ਆਮ ਆਦਮੀ ਪਾਰਟੀ 'ਚ ਦਾ। ਇਹਦਾ ਮਤਲਬ ਕਾਂਗਰਸ ਦੇ, ਅਕਾ- ਅਕਾਲੀ ਦਲ ਦੇ, ਬੀਜੇਪੀ ਦੇ, ਕਿਸੇ ਹੋਰ ਪਾਰਟੀ ਦੇ ਨੁਮਾਇੰਦੇ ਸਾਰੇ ਹੀ, ਅ, ਇੰਨੇ ਅਨਪੜ੍ਹ ਹੈ ਕਿ ਉਹ ਉਹਨੇ ਆਪਣੇ ਕਾਗਜ਼ ਹੀ ਸਹੀ ਨਹੀਂ ਕੀਤੇ। ਆ ਸਹੀ ਮੈਨੇ ਤੇ ਡੈਮੋਕ੍ਰੇਸੀ ਨੂੰ ਪਿੱਠ ਤੇ ਛੁਰਾ ਮਲਿਆ ਝਾੜੂ ਵਾਲਿਆਂ ਨੇ। ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ, ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣੀ ਐਸਐਸਪੀ ਦੀ ਕਿ ਉਹਨਾਂ ਨੇ ਐਸੇ ਸਾਰੀਆਂ ਐਸਐਸਪੀ ਨੇ ਆਹੀ ਕੀਤਾ ਹੈ ਕਿ ਕੋਸ਼ਿਸ਼ ਕੀਤੀ ਰੋਕਣ ਦੀ, ਕਾਗਜ਼ ਰੋਕਣ ਦੀ ਤੇ ਉਹਨਾਂ ਨੂੰ ਅ, ਤੰਗ ਕਰਨ ਦੀ, ਪਰ ਹਿੰਮਤ ਨਾਲ ਜੋ ਪਾ ਵੀ ਗਏ। ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਹੁਣ ਕੈਨਸਲ ਕਰ ਦਿਓ।